ਅੱਜ ਤੋਂ 5-4 ਦਿਨ ਪਹਿਲੇ ਉੱਥੇ ਆਪਣਾ ਫਿਰੋਜ਼ਪੁਰ 1.5 ਕਰੋੜ ਰੁਪਏ ਦੇ ਚੈੱਕ ਵੰਡੇ ਸੀ। ਉੱਥੇ ਬਹੁਤ ਵੱਡਾ ਨੁਕਸਾਨ 8 ਪਿੰਡਾਂ ਦਾ, ਤੇ ਇੱਥੇ ਅਸੀਂ ਜਿੰਨੇ ਕੁ ਵੀ ਹੁਣ ਹੈਗੇ ਆ ਸਾਰੇ ਇਕੱਠ ਹੋਇਆ ਇੱਥੇ ਤੇ ਅਸੀਂ ਇਹ ਚੈੱਕ ਵੰਡਣ ਆਏ ਹਾਂ। ਇੱਕ ਸਿੱਖ ਦਾ ਫਰਜ਼ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤਾਂ ਮੈਂ ਤਕਰੀਬਨ 60 ਸਾਲ ਤੋਂ ਬਾਹਰ ਉੱਥੇ ਇੰਗਲੈਂਡ 'ਚ ਰਹਿੰਦਾ ਵਾਂ ਤੇ ਹੁਣ ਵੰਡਣ ਜੋਗਾ ਹੀ ਹਾਂ, ਕਿਉਂਕਿ ਹੋਰ ਕਮਾਈ ਕਰਕੇ ਨਾਲ ਤਾਂ ਜਾਣੀ ਕੋਈ ਨਹੀਂ, ਬਥੇਰਾ ਕੋਈ ਬਾਬਾ ਜੀ ਨੇ ਦਿੱਤਾ ਹੈ। ਮੈਂ ਸੇਵਾ ਬਈ ਹੁਣ ਵੰਡ ਕੇ ਛਕਣਾ ਤੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਮੈਂ ਤਕਰੀਬਨ ਪਿਛਲੇ 15 ਸਾਲਾਂ ਤੋਂ ਇਹ ਸੇਵਾ ਗੁਰੂ ਸਾਹਿਬ ਕਰਾ ਰਿਹਾ। ਪਰ ਜਿਵੇਂ ਹੁਣ ਹੜ੍ਹ ਆ ਗਏ ਤੇ ਇਹ ਵੀ ਇੱਕ ਸੇਵਾ ਹੀ ਹੈ, ਆਪਣੇ ਕੌਮ ਦੀ ਦਰਦ ਹੈ ਮੇਰੇ ਕੋਲ। ਪੰਜਾਬ ਦੁਨੀਆ 'ਤੇ ਰਾਜ ਕਰਨ ਵਾਲੀ ਕੌਮ ਹੈ। ਸੋ ਹੁਣ ਇਹਨਾਂ ਪੀੜਤਾਂ ਲਈ ਵੀ ਆਪਾਂ ਮਦਦ ਕਰਨੀ ਹੈ ਔਰ ਦੁਨੀਆ ਆਪਣੇ ਨਾਲ ਹੈ ਸਾਰੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਆਪਾਂ ਨੂੰ ਥੋੜ੍ਹਾ ਜਿਹਾ ਗੁਰੂ ਸਾਹਿਬ ਦੇ ਪਾਏ ਪੁੰਨ ਤੇ ਜਿੱਥੇ ਸਾਨੂੰ ਮਾਤਾ ਪਿਤਾ ਸਾਡੇ ਪਰਮਾਤਮਾ ਨਾਲ ਵੀ ਜੋੜਦੇ ਸੀ, ਤੇ ਨਾਲ ਮੈਂ ਕਹਾਂਗਾ ਸਮੇਂ ਦੀ ਲੋੜ ਹੈ, ਵੱਡੀਆਂ ਵੱਡੀਆਂ ਪੜ੍ਹਾਈਆਂ ਵੀ ਕਰਾਈਏ, ਲੰਗਰ ਵੀ ਕਰਨੇ ਆ, ਗੁਰਦੁਆਰੇ ਵੀ ਬਣਾਉਣੇ ਆ, ਰੁਮਾਲੇ ਵੀ ਚੜ੍ਹਾਉਣੇ ਆ, ਪਰ ਜਿੱਥੇ ਇਹ ਕਿਹਾ ਜਾ ਰਿਹਾ ਕਿ ਵਿੱਦਿਆ ਦਾ ਲੰਗਰ ਵੀ ਲਾਈਏ, ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ ਔਰ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ। ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਸਾਡੇ ਲਈ ਸਾਨੂੰ ਹੁਕਮ ਦੇ ਕੇ ਗਏ ਸੀ ਤੇ ਉਸ ਹੁਕਮ ਦੀ ਪਾਲਣਾ ਵੀ ਕਰੀਏ।
ਪੰਜਾਬ ਭਰ ਦੇ ਵਿੱਚ ਲਗਾਤਾਰ ਹੜ੍ਹ ਦੇ ਨਾਲ ਜਿਹੜਾ ਕਾਫੀ ਜ਼ਿਆਦਾ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ, ਕਾਫੀ ਜਿਹੜੇ ਮਾੜੇ ਹਾਲਾਤ ਇਹਨਾਂ ਪਿੰਡਾਂ ਦੇ ਵਿੱਚ ਹੋਏ ਸੀ। ਉੱਥੇ ਅਸੀਂ ਗੱਲ ਕਰ ਲਈਏ ਕਿ ਜੋ ਗੁਰੂ ਨਗਰੀ ਦੇ ਨਾਲ ਲੱਗਦੇ ਜਿਹੜੇ ਇਲਾਕੇ ਹੈਗੇ ਨੇ, ਅਜਨਾਲੇ ਹਲਕੇ ਦੀ ਗੱਲ ਕਰ ਲਈਏ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਮਾੜਾ ਹਾਲਾਤ ਜਿਹੜੇ ਬਣੇ ਸੀਗੇ। ਤਾਂ ਵੱਖ-ਵੱਖ ਸੰਸਥਾਵਾਂ ਜਿਹੜੀਆਂ ਉੱਥੇ ਹੀ ਮਦਦ ਕਰਦੀਆਂ ਦਿਖਾਈ ਦਿੱਤੀਆਂ ਨੇ। ਕਈਆਂ ਵੱਲੋਂ ਘਰ ਬਣਵਾਏ ਗਏ, ਕਈਆਂ ਵੱਲੋਂ ਪਿੰਡ ਦੇ ਪਿੰਡ ਗੋਦ ਲਿੱਤੇ ਗਏ। ਉੱਥੇ ਅਸੀਂ ਅੱਜ ਮੌਜੂਦ ਹੈਗੇ ਹਾਂ ਘੜਿਆਲ ਪਿੰਡ ਵਿਖੇ। ਦੱਸ ਦਈਏ ਕਿ ਇੱਥੇ ਦੋ ਸੰਸਥਾਵਾਂ ਵੱਲੋਂ ਜਿਹੜਾ ਖਾਸ ਤੌਰ ਦੇ ਉੱਤੇ ਰਲ ਕੇ ਜਿਹੜਾ ਇੱਥੇ ਸੇਵਾ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਇੱਕ ਤਰਫਾ Educate Punjab Project ਦੀ ਪੂਰੀ ਟੀਮ ਹੈਗੀ ਆ, ਤਾਂ ਉੱਥੇ ਦੂਜੇ ਤਰਫਾ ਨਾਲ Sikh Aid ਜੋ ਹੈਗੇ ਨੇ ਉਹਨਾਂ ਵੱਲੋਂ ਵੀ ਜਿਹੜਾ ਵੱਡੇ ਪੱਧਰ ਦੇ ਉੱਤੇ ਜਿਹੜੀ ਇੱਥੇ ਕਿਸਾਨਾਂ ਦੀ ਸੇਵਾ ਕੀਤੀ ਜਾ ਰਹੀ ਆ। ਤਾਂ 11 ਲੱਖ ਰੁਪਏ ਦੇ ਚੈੱਕ ਜਿਹੜੇ ਨੇ ਅੱਜ ਇੱਥੇ ਵੰਡੇ ਜਾਣੇ ਨੇ। ਤਾਂ ਜਸਵਿੰਦਰ ਸਿੰਘ ਜੀ ਸਾਡੇ ਨਾਲ ਇੱਥੇ ਮੌਜੂਦ, ਉਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ, ਕਾਫੀ ਨੇਕ ਕੰਮ ਕਹਿ ਸਕਦੇ ਹਾਂ ਕਿਉਂਕਿ ਇਹ ਬਾਂਹ ਫੜਨ ਲਈ ਖਾਸ ਤੌਰ ਦੇ ਉੱਤੇ ਪੰਜਾਬੀ ਹੀ ਜਿਹੜੇ ਸਭ ਤੋਂ ਜ਼ਿਆਦਾ ਮੂਹਰੇ ਆਏ ਨੇ। ਖਾਸ ਕਰਕੇ NRI ਭਰਾਵਾਂ ਵੱਲੋਂ ਕਾਫੀ ਮਦਦ ਕੀਤੀ ਗਈ ਹੈ। ਤੁਸੀਂ ਵੀ ਲਗਾਤਾਰ ਇਸ ਜੇ ਕਹਿ ਸਕਦੇ ਹੋ ਮੁਹਿੰਮ ਦਾ ਹਿੱਸਾ ਬਣੇ ਹੋ, ਕਾਫੀ ਮਦਦ ਕੀਤੀ ਪੰਜਾਬ ਭਰ ਦੇ ਵਿੱਚ। ਤਾਂ ਅੱਜ ਇੱਥੇ ਕੀ ਕੀ ਜਿਹੜੀ ਸੇਵਾ ਇੱਥੇ ਨਿਭਾਈ ਜਾ ਰਹੀ ਹੈ?
ਇਹ ਜਿਸ ਤਰ੍ਹਾਂ ਕਿ 22 ਅਗਸਤ ਤੋਂ ਹੀ ਅਸੀਂ ਇਹ ਸੇਵਾ ਕਰਦੇ ਪਏ ਹਾਂ। ਪੰਜਾਬ ਦੇ ਵਿਚਕਾਰ 12 ਪਿੰਡ ਅਸੀਂ ਲੈਣੇ ਕੀਤੇ ਸੀ ਤੇ ਉੱਧਰ ਫਿਰੋਜ਼ਪੁਰ ਵੱਲ 8 ਕੁ ਪਿੰਡ ਤੇ 4 ਪਿੰਡ ਇੱਧਰ ਦੇ, ਤੇ ਅਜਨਾਲਾ ਅਸੀਂ ਇਸ ਪਿੰਡ 'ਚ ਪਹੁੰਚੇ ਹਾਂ, ਜਿੱਥੇ ਮੇਰੇ ਨਾਲ ਮੇਰੇ ਵੀਰ ਸਕਾਟਲੈਂਡ ਤੋਂ ਵੀ ਆਏ ਆ, ਜਿਹੜੇ ਕਿ ਵੀ ਯੂਨਾਈਟਿਡ ਕਿੰਗਡਮ ਇੱਕੋ ਹੀ ਗੱਲ ਹੈ। ਤੇ ਇੱਥੇ ਜਿਹੜੇ ਵਿਚਾਰੇ ਕਿਸਾਨਾਂ ਦੀ ਬਹੁਤ ਇੱਕ ਤਰ੍ਹਾਂ ਉੱਜੜ ਹੀ ਗਏ ਵਿਚਾਰੇ, ਇੰਨਾ ਪਾਣੀ ਆਇਆ ਇੱਥੇ, ਸਾਰੀ ਖੇਤੀ ਇਹਨਾਂ ਦੀ ਰੁਲ ਗਈ ਤੇ ਚਾਹੇ ਦੁਬਾਰਾ ਖੇਤੀ ਨੂੰ ਠੀਕ ਕਰਨ ਵਾਸਤੇ ਅਸੀਂ ਅੱਜ ਕੁਝ ਚੈੱਕ ਵੰਡਣ ਆਏ ਹਾਂ। ਇਹ ਪਹਿਲੇ ਅਸੀਂ ਅੱਜ ਤੋਂ 5-4 ਦਿਨ ਪਹਿਲੇ ਉੱਥੇ ਆਪਣਾ ਫਿਰੋਜ਼ਪੁਰ 1.5 ਕਰੋੜ ਰੁਪਏ ਦੇ ਚੈੱਕ ਵੰਡੇ ਸੀ, ਉੱਥੇ ਬਹੁਤ ਵੱਡਾ ਨੁਕਸਾਨ 8 ਪਿੰਡਾਂ ਦਾ। ਤੇ ਇੱਥੇ ਅਸੀਂ ਜਿੰਨੇ ਕੁ ਵੀ ਹੁਣ ਹੈਗੇ ਆ ਸਾਰੇ ਇਕੱਠ ਹੋਇਆ ਇੱਥੇ ਤੇ ਅਸੀਂ ਇਹ ਚੈੱਕ ਵੰਡਣ ਆਏ ਹਾਂ। ਗੁਰੂ ਸਾਹਿਬ ਸੇਵਾ ਲੈ ਰਹੇ ਆ, ਕਿਉਂਕਿ ਇੱਕ ਸਿੱਖ ਦਾ ਫਰਜ਼ ਹੈ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤਾਂ ਮੈਂ ਤਕਰੀਬਨ 60 ਸਾਲ ਤੋਂ ਬਾਹਰ ਉੱਥੇ ਇੰਗਲੈਂਡ 'ਚ ਰਹਿੰਦਾ ਵਾਂ ਤੇ ਹੁਣ ਵੰਡਣ ਜੋਗਾ ਹੀ ਹਾਂ, ਕਿਉਂਕਿ ਹੋਰ ਕਮਾਈ ਕਰਕੇ ਨਾਲ ਤਾਂ ਜਾਣੀ ਕੋਈ ਨਹੀਂ, ਬਤੇਰਾ ਕੋਈ ਬਾਬਾ ਜੀ ਨੇ ਦਿੱਤਾ ਹੈ। ਤੇ ਇੱਥੇ ਪਿਛਲੇ 15 ਸਾਲਾਂ ਤੋਂ ਮੇਰਾ ਮੇਨ ਕੰਮ ਤਾਂ ਪਹਿਲੇ ਸੀਗੇ ਐਜੂਕੇਸ਼ਨ ਦਾ, Educate Punjab Project, ਤਾਂ ਕਿ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ। 60 ਸਾਲ ਪਹਿਲੇ ਮੈਂ ਹਿੰਦੁਸਤਾਨ ਛੱਡਿਆ ਸੀਗਾ ਤੇ ਕਲਕੱਤਾ, ਮਦਰਾਸ, ਬੰਗਲੌਰ ਵੀ ਅਨਪੜ੍ਹ ਹੀ ਹੁੰਦਾ ਸੀ ਤੇ ਅੱਜ ਉੱਧਰ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਤੇ ਪੰਜਾਬ ਮੇਰਾ ਕਿਉਂ ਅਨਪੜ੍ਹ ਦਾ ਅਨਪੜ੍ਹ ਬੈਠਾ ਹੈ? ਸੋ ਇਹ ਚੀਜ਼ਾਂ ਮੈਂ ਸੇਵਾ ਬਈ ਹੁਣ ਵੰਡ ਕੇ ਛਕਣਾ ਤੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਮੈਂ ਤਕਰੀਬਨ ਪਿਛਲੇ 15 ਸਾਲਾਂ ਤੋਂ ਇਹ ਸੇਵਾ ਗੁਰੂ ਸਾਹਿਬ ਕਰਾ ਰਿਹਾ। ਪਰ ਜਿਵੇਂ ਹੁਣ ਹੜ੍ਹ ਆ ਗਏ ਤੇ ਇਹ ਵੀ ਇੱਕ ਸੇਵਾ ਹੀ ਹੈ, ਆਪਣੇ ਕੌਮ ਦੀ ਦਰਦ ਹੈ ਮੇਰੇ ਕੋਲ। ਇਹ ਪੰਜਾਬ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ। ਸੋ ਹੁਣ ਇਹਨਾਂ ਪੀੜਤਾਂ ਲਈ ਵੀ ਆਪਾਂ ਮਦਦ ਕਰਨੀ ਹੈ ਔਰ ਦੁਨੀਆ ਆਪਣੇ ਨਾਲ ਹੈ ਸਾਰੀ। ਮੈਨੂੰ ਬਹੁਤ ਸਹਿਯੋਗੀ, ਕਿਉਂਕਿ ਇਹ ਮੇਰੀ ਸੇਵਾ ਹੈ, ਇਹ ਮੇਰਾ ਬਿਜ਼ਨਸ ਨਹੀਂ ਹੈ। ਬਹੁਤ ਸਾਰੇ ਲੋਕਾਂ ਨੇ ਬਿਜ਼ਨਸ ਬਣਾਇਆ ਹੋਇਆ ਹੈ, ਬਿਜ਼ਨਸ ਮੇਰਾ ਅੱਜ ਵੀ ਬੱਚੇ ਮੇਰੇ ਉੱਥੇ ਕਰਦੇ ਪਏ ਆ। ਇਹ ਪਿਓਰ ਸੇਵਾ ਹੈ, ਇੱਥੇ ਸੇਵਾ ਕਰ ਰਹੇ ਹਾਂ ਔਰ ਇਸ ਤਰ੍ਹਾਂ ਮੇਰੀ ਟੀਮ ਹੈ ਪੂਰੀ, ਆਪਣੇ ਨਾਲ ਵੀਰ ਜੀ ਵੀ ਹੈਗੇ ਆ, ਮੇਰੀ ਬੱਚੀ ਹੈਗੀ ਆ, ਜਿਸ ਤਰ੍ਹਾਂ ਇਹ ਵੀਰ ਸਕਾਟਲੈਂਡ ਤੋਂ ਹੈ। ਇਹ ਸਾਰੇ ਰਲ ਕੇ ਅਸੀਂ ਸੇਵਾ ਕਰਦੇ ਪਏ ਹਾਂ ਔਰ ਸੇਵਾ ਹਰ ਸਿੱਖ ਨੂੰ ਕਰਨੀ ਚਾਹੀਦੀ ਹੈ, ਜਿੰਨੇ ਜੋਗਾ ਵੀ ਕੋਈ ਹੈਗਾ ਕਰੇ। ਤੇ ਮੈਂ ਕਿਸੇ ਤੇ ਅਹਿਸਾਨ ਕਰਨ ਨਹੀਂ ਆਇਆ, ਇੱਕ ਆਪਣਾ ਗੁਰੂ ਦਾ ਬਖਸ਼ੀ ਹੋਈ ਦਾਤ ਬਈ ਫਰਜ਼ ਹੈ ਤੇ ਸੇਵਾ ਕਰ ਰਹੇ ਹਾਂ, ਸੇਵਾ ਕਰਾਣੀ ਹੈ।
ਸੋਚਿਆ ਸੀਗਾ ਕਿ ਪੰਜਾਬ ਦੇ ਉੱਤੇ ਇਦਾਂ ਦੀ ਜਿਹੜੀ ਆ ਆਫਤ ਆਏਗੀ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪੰਜਾਬ ਅਕਸਰ ਦੇਖਿਆ ਸੀਗਾ, ਨਾਲ ਦੇ ਸੂਬਿਆਂ ਜਦੋਂ ਕੋਈ ਨੁਕਸਾਨ ਹੁੰਦਾ ਸੀ ਤਾਂ ਸਭ ਤੋਂ ਪਹਿਲਾਂ ਪੰਜਾਬ ਜਾ ਖੜਦਾ ਸੀਗਾ, ਉਹਨਾਂ ਦੀ ਮਦਦ ਕਰਦਾ ਸੀ, ਲੰਗਰ ਵੱਡੇ ਪੱਧਰ ਤੇ ਲਗਾਏ ਜਾਂਦੇ ਸੀ। ਲੇਕਿਨ ਇਸ ਵਾਰੀ ਜਦੋਂ ਪੰਜਾਬ ਦੇ ਉੱਤੇ ਮੁਸੀਬਤ ਆਈ ਆ ਤਾਂ ਪੰਜਾਬ ਨਾਲ ਕੋਈ ਵੀ ਜਿਹੜਾ ਗੱਲ ਕਰ ਲਈਏ ਤਾਂ ਨਾਲ ਦੇ ਸੂਬਿਆਂ 'ਚ ਕੋਈ ਨਹੀਂ ਆਣ ਖਲੋਤਾ, ਸਿਰਫ ਪੰਜਾਬ ਦੇ ਪੰਜਾਬੀ ਹੀ ਜਿਹੜੇ ਆ ਉਹ ਇੱਕ ਦੂਜੇ ਦੇ ਨਾਲ ਖੜੇ ਨੇ। NRI ਭਰਾ ਜਿਹੜੇ ਪੰਜਾਬ ਤੋਂ ਬਾਹਰ ਗਏ ਨੇ, ਤਾਂ ਜਿੱਦਾਂ ਕਿ ਤੁਸੀਂ ਵੀ ਸੇਵਾ ਕਰ ਰਹੇ ਹੋ, ਉਹਨਾਂ ਵੱਲੋਂ ਵੱਡੇ ਪੱਧਰ ਤੇ ਬਾਂਹ ਫੜੀ।
ਬਿਲਕੁਲ ਜੀ, ਦੇਖੋ ਮੈਂ ਹੁਣੇ ਕਿਹਾ ਪਹਿਲੇ ਕਿ ਇਹ ਦੁਨੀਆ ਦੇ ਰਾਜ ਕਰਨ ਵਾਲੀ ਕੌਮ ਹੈ। ਸਾਡੇ ਗੁਰੂਆਂ ਨੇ ਸਾਡੇ ਲਈ ਜਿਹੜੇ ਪੂਰਨੇ ਪਾਏ ਸੀ ਨਾ, ਜੇ ਉਹਨਾਂ ਪੂਰਨਿਆਂ ਦਾ ਚੱਲੀਏ ਤੇ ਵਿਸ਼ਵਾਸ ਕਰੋ ਫਿਰ ਉਹ ਪੂਰਨੇ ਬਿਲਕੁਲ ਸੱਚ ਹੈ, ਅੱਖਰ ਅੱਖਰ ਸੱਚ ਹੈ। ਔਰ ਇਸ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਮੈਂ ਦੇਖਿਆ ਕਿ ਪਰਮਾਤਮਾ ਤੋਂ ਦੂਰ ਹੋਈ ਜਾ ਰਹੇ ਹਾਂ, ਜਿਸ ਕਰਕੇ ਮੁਸ਼ਕਲਾਂ ਆ ਰਹੀਆਂ ਨੇ। ਇਸ ਕਰਕੇ ਅਸੀਂ ਨਾਲ ਨਾਲ ਬੱਚੇ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਪੜ੍ਹਿਆ ਲਿਖਿਆ ਹੋਵੇ। ਜਦੋਂ ਵੱਡੀ ਵੱਡੀ ਕੁਰਸੀਆਂ ਤੇ ਬੈਠੇ ਹੋਣਗੇ ਨਾ ਇਹ ਬੱਚੇ, ਜਿਹੜੀ ਆਪਾਂ 6000 ਬੱਚਿਆਂ ਦੀ ਮੈਂ ਫੀਸਾਂ ਦੇ ਰਿਹਾ, 7 ਫ੍ਰੀ ਸਕੂਲ ਚੱਲਦੇ ਪਿਆ ਸੰਗਤ ਦੇ ਸਹਿਯੋਗ ਨਾਲ, ਇਹ ਬੱਚੇ ਕੱਲ੍ਹ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੈਠੇ ਹੋਣਗੇ ਨਾ, ਇਹ ਹੜ੍ਹ ਹੁੜ ਨਹੀਂ ਆਉਣਗੇ, ਕਿਉਂਕਿ ਇੱਥੇ ਸਭ ਕੁਝ ਮੈਨੂੰ ਪਤਾ ਹੈ ਜੋ ਹੋ ਰਿਹਾ ਨਾ, ਇਹ ਸਭ ਕੁਝ ਮੈਨ ਮੇਡ ਹੀ ਮੈਨੂੰ ਲੱਗਦਾ ਹੈ। ਕਿਉਂਕਿ ਜੇ ਅੱਜ ਬੱਚੇ ਪੜ੍ਹੇ ਲਿਖੇ ਹੁੰਦੇ, ਵੱਡੀ ਵੱਡੀ ਕੁਰਸੀਆਂ ਬੈਠੇ ਹੁੰਦੇ, ਹੜ੍ਹ ਹੁੜ ਨਹੀਂ ਆਉਣਗੇ। ਕਿਉਂਕਿ ਮੈਂ 23 'ਚ ਵੀ ਹੜ੍ਹ ਦੇਖਿਆ, ਉਸ ਤੋਂ ਪਹਿਲੇ ਵੀ 2-3 ਵਾਰੀ ਹੜ੍ਹ ਆ ਚੁੱਕੇ ਹੈ। ਤੇ ਇਹ ਸਭ ਕੁਝ ਖੇਡਾਂ ਹੋ ਰਹੀਆਂ ਨੇ ਕਹਿ ਲਈਏ ਜਾਂ ਪੋਲੀਟਿਕਸ ਕਹਿ ਲਓ, ਜੋ ਮਰਜ਼ੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਆਪਾਂ ਨੂੰ ਥੋੜ੍ਹਾ ਜਿਹਾ ਗੁਰੂ ਸਾਹਿਬ ਦੇ ਪਾਏ ਪੁੰਨ ਤੇ ਜਿੱਥੇ ਸਾਨੂੰ ਮਾਤਾ ਪਿਤਾ ਸਾਡੇ ਪਰਮਾਤਮਾ ਨਾਲ ਵੀ ਜੋੜਦੇ ਸੀ ਤੇ ਨਾਲ ਮੈਂ ਕਹਾਂਗਾ ਸਮੇਂ ਦੀ ਲੋੜ ਹੈ, ਵੱਡੀਆਂ ਵੱਡੀਆਂ ਪੜ੍ਹਾਈਆਂ ਵੀ ਕਰਾਈਏ, ਲੰਗਰ ਵੀ ਕਰਨੇ ਆ, ਗੁਰਦੁਆਰੇ ਵੀ ਬਣਾਉਣੇ ਆ, ਰੁਮਾਲੇ ਵੀ ਚੜਾਉਣੇ ਆ, ਪਰ ਜਿੱਥੇ ਇਹ ਕਿਹਾ ਜਾ ਰਿਹਾ ਕਿ ਵਿੱਦਿਆ ਦਾ ਲੰਗਰ ਵੀ ਲਾਈਏ, ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ ਔਰ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ। ਗੁਰੂ ਸਾਹਿਬ ਨੇ ਸਰਬੰਸ ਵਾਰ ਕੇ ਸਾਡੇ ਲਈ ਸਾਨੂੰ ਹੁਕਮ ਦੇ ਕੇ ਗਏ ਸੀ ਤੇ ਉਸ ਹੁਕਮ ਦੀ ਪਾਲਣਾ ਵੀ ਕਰੀਏ। ਤੇ ਇਹ ਕੌਮ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ, ਕਿਉਂਕਿ ਮੈਂ ਇੰਗਲੈਂਡ ਗਿਆ ਸੀਗਾ, ਮੈਨੂੰ ਤਾਂ ਅੰਗਰੇਜ਼ ਨੌਕਰੀ ਨਹੀਂ ਦਿੰਦੇ ਸੀ। ਅੱਜ 105 ਅੰਗਰੇਜ਼ ਆਪਣੇ ਕੋਲ ਕੰਮ ਕਰਦੇ ਆ। ਇਹ ਸਾਰੀ ਗੁਰੂ ਦੀ ਵਡਿਆਈ ਹੈ, ਕਿਉਂਕਿ ਮੈਂ ਉਹਨਾਂ ਪੂਰਿਆਂ ਤੇ ਚੱਲਿਆ ਵਾਂ। ਛੋਟੇ ਸੀਗੇ ਅਸੀਂ, ਸਾਡੇ ਮਾਂ ਪਿਓ ਸਾਨੂੰ ਇਸ ਪਾਸੇ ਲਾਉਂਦੇ ਸੀਗੇ, ਪਰ ਪਿਛਲੇ 60 ਸਾਲਾਂ ਦੇਖਿਆ ਥੋੜ੍ਹਾ ਭੁੱਲ ਜਾਂਦਾ ਇਨਸਾਨ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਪਰ ਮੈਂ ਆਪਣਾ ਫਰਜ਼ ਨਿਭਾ ਰਿਹਾ ਵਾਂ। ਆਪਣਾ ਮੇਰੇ ਗੁਰੂਆਂ ਦੀ ਧਰਤੀ ਹੈ, ਇੱਥੇ ਸੇਵਾ ਕਰਨੀ ਹੈ ਜ਼ਰੂਰ। ਆਪਾਂ ਪੰਜਾਬ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਹੈ ਔਰ ਗੁਰੂ ਮਿਹਰ ਕਰੇਗਾ। ਆਪਾਂ ਜਿੱਥੇ ਬੱਚਿਆਂ ਨੂੰ ਗੁਰੂ ਨਾਲ ਵੀ ਥੋੜ੍ਹਾ ਜੋੜਦੇ ਹਾਂ ਤੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾ ਕੇ ਤੇ ਇਹ ਸੇਵਾ ਕਰਨੀ ਹੈ ਔਰ ਕਰਾਂਗੇ ਬਿਲਕੁਲ। ਸਾਨੂੰ ਕਿਸੇ ਦੀ ਵਰੀ ਨਹੀਂ, ਇਹ ਹਰ ਮਨੁੱਖਤਾ ਦੀ ਸੇਵਾ ਕਰਨੀ ਸਾਡਾ ਫਰਜ਼ ਬਣਦਾ ਜੀ।
ਤਾਂ ਤੁਸੀਂ ਵੀ ਲਗਾਤਾਰ ਜਿਹੜੀ ਸੇਵਾ ਕਰ ਰਹੇ ਹੋ, ਤਾਂ ਕਿਵੇਂ ਵੇਖਦੇ ਹੋ ਅੱਜ ਇੱਥੇ ਜਿਹੜਾ ਪਿੰਡ 'ਚ ਪਹੁੰਚੇ ਹੋ, ਤਾਂ ਕਿਹੜੀਆਂ-ਕਿਹੜੀਆਂ ਮੁੱਖ ਤੁਸੀਂ ਜਿਹੜੀਆਂ ਦਿੱਕਤਾਂ ਜਿਹੜੀਆਂ ਇੱਥੇ ਦੇਖੀਆਂ ਜੋ ਪਿੰਡ ਵਾਲਿਆਂ ਨੂੰ ਆ ਰਹੀਆਂ ਨੇ?
ਪਿੰਡ ਵਿੱਚ ਵੀ ਜੀ ਦੇਖਿਆ ਅਸੀਂ ਪਿਛਲੇ 2 ਹਫ਼ਤਿਆਂ ਵਿੱਚ ਪਿੰਡ ਕੜਿਆਲ ਇੱਥੇ ਤੇ ਨੇਪਾਲ ਪਿੰਡ ਵਿੱਚ ਗਏ ਆ। ਜ਼ਿਆਦਾਤਰ ਜਿਹੜੇ ਖੇਤੀਬਾੜੀ ਦਾ ਜ਼ਮੀਨ ਸੀਗੀ, ਉੱਤੇ ਜ਼ਿਆਦਾ ਹੜ੍ਹ ਆਉਣ ਕਰਕੇ ਸਾਰੀਆਂ ਫਸਲਾਂ ਗਲ ਗਈਆਂ ਤੇ ਪਸ਼ੂਆਂ ਵਾਸਤੇ ਚਾਰਾ ਵੀ ਕੋਈ ਨਹੀਂ ਸੀਗਾ ਤੇ ਸਾਰਿਆਂ ਦੇ ਘਰਾਂ ਵਿੱਚ ਬੜੀ ਮੁਸ਼ਕਲ ਆ ਗਈ ਸੀ। ਇਸ ਕਰਕੇ ਇਹਨਾਂ ਵੀਰ ਨਾਲ ਅਸੀਂ ਨਾਲ ਸਹਿਯੋਗ ਕਰਕੇ ਇਹਨਾਂ ਨੇ ਸਾਰਾ ਵਰਕਆਊਟ ਕੀਤਾ ਸੀਗਾ ਕਿਹੜੇ ਕਿਹੜੇ ਘਰ ਲਈ ਕੀ ਚਾਹੀਦਾ। ਅਸੀਂ ਪਿਛਲੇ 2 ਹਫ਼ਤੇ ਹੋਏ ਆ, ਡੀਜ਼ਲ ਦਿੱਤਾ ਸੀ, 8500 ਲੀਟਰ ਦਿੱਤਾ ਸੀਗਾ। ਇਹ ਸਾਡੀ ਸੰਸਥਾ ਗੁਰੂ ਨਾਨਕ ਚੈਰੀਟੇਬਲ ਟਰਸਟ ਸਕਾਟਲੈਂਡ ਤੋਂ ਤੇ Sikh Aid ਸਕਾਟਲੈਂਡ, ਇਹ ਵੀਰ ਵੀ ਸਾਡੇ ਉੱਥੋਂ ਹੈ। ਅਸੀਂ ਦੋਨਾਂ ਰਲ ਕੇ ਇਹਨਾਂ ਨਾਲ ਸਹਿਯੋਗ ਲੈ ਕੇ ਤੇ ਇਹ ਪਿੰਡਾਂ ਵਿੱਚ ਡੀਜ਼ਲ ਦੀ ਸੇਵਾ ਕੀਤੀ। ਹੁਣ ਕਿਉਂਕਿ ਕਣਕ ਦਾ ਟਾਈਮ ਆ ਗਿਆ, ਜੇ ਫਸਲ ਨਾ ਬੀਜੀ ਗਈ ਟਾਈਮ ਨਾਲ ਤੇ ਇਹ ਜਿਹੜੇ ਵੀਰਾਂ ਦਾ ਅੱਗੇ ਇੰਨਾ ਨੁਕਸਾਨ ਹੋਇਆ, ਉਹ ਵੀ ਇੱਦਾਂ ਵਾਂਝੇ ਰਹਿ ਜਾਣਗੇ। ਅਗਲੇ ਆਉਣ ਵਾਲੇ 4 ਮਹੀਨੇ ਬਾਅਦ ਵੀ ਕੁਛ ਨਹੀਂ ਇਹਨਾਂ ਦੇ ਕੋਲ ਹੋਏਗਾ, ਜਿਨ੍ਹਾਂ ਦਾ ਕਿ ਪਹਿਲਾਂ ਕਾਫੀ ਨੁਕਸਾਨ ਹੋ ਚੁੱਕਾ। ਹੁਣ ਇਹ ਫਸਲ ਬੀਜ ਦਿੱਤੀ ਜਾਏਗੀ ਤੇ ਫਿਰ ਉਹਨਾਂ ਨੂੰ ਹੋਏਗਾ ਫਰਟੀਲਾਈਜ਼ਰ, ਜਿੱਦਾਂ ਹੁਣ ਪੈਸੇ ਵੰਡੇ ਆ, ਚੈੱਕ ਦੇਣੇ ਆ ਤਾਂ ਕਿ ਢੇਰ ਲੈ ਕੇ ਕਣਕ ਨੂੰ ਪਾ ਸਕਣ। ਉਹਦੇ ਨਾਲ ਉਹਨਾਂ ਦਾ ਕੰਮ ਫੇਰ ਸ਼ੁਰੂ ਹੋ ਜਾਂਦਾ ਤੇ ਜਦੋਂ ਵਿਸਾਖੀ ਆਏਗੀ, ਉਹਨਾਂ ਨੂੰ ਚਾਅ ਹੋਏਗਾ ਕਿ ਆਪਣੀ ਫਸਲ ਫਿਰ ਘਰ ਆ ਰਹੀ ਹੈ ਤੇ ਹੌਲੀ ਹੌਲੀ ਉਹ ਪੈਰਾਂ ਤੇ ਆ ਜਾਣਗੇ। ਤੇ ਹੋਰ ਇਸ ਤਰ੍ਹਾਂ ਦੇ ਹੋਰ ਕੰਮ ਵੀ ਅਸੀਂ ਕਰਦੇ ਰਹੀਦਾ। ਤਕਰੀਬਨ ਤਕਰੀਬਨ ਹਰ ਸਾਲ ਲੜਕੀਆਂ ਦੀਆਂ ਸ਼ਾਦੀਆਂ ਕਰੀਦੀਆਂ ਜਾਂ ਪੜ੍ਹਾਈ ਵਿੱਚ ਬੱਚੇ ਜਿਹੜੇ ਹੁਸ਼ਿਆਰ ਹੁੰਦੇ ਆ, ਉਹਨਾਂ ਨੂੰ ਅਸੀਂ ਪਿਕਅਪ ਕਰ ਲਈਦਾ। ਜਿਹੜੇ ਜ਼ਿਆਦਾ ਬੱਚੇ, ਪੰਜਾਬ ਵਿੱਚ ਆਦਤ ਹੈਗੀ ਕਿ ਮੁੰਡਿਆਂ ਨੂੰ ਪੜ੍ਹਾ ਦਿੰਦੇ ਆ, ਕੁੜੀਆਂ ਨੂੰ ਨਹੀਂ ਪੜ੍ਹਾਉਂਦੇ। ਅਸੀਂ ਖਾਸ ਕਰਕੇ ਉਹਨਾਂ ਲੜਕੀਆਂ ਨੂੰ ਪਿਕਅਪ ਕਰ ਲਈਦਾ ਜਿਹੜੀਆਂ ਲੜਕੀਆਂ ਪੜ੍ਹਨ ਦੇ ਕਾਬਲ ਹਨ ਤੇ ਉਹਨਾਂ ਦੀ ਫੀਸ ਜਾਂ ਕਿਤਾਬਾਂ ਜੋ ਵੀ ਚਾਹੀਦਾ ਉਹਨਾਂ ਨੂੰ ਕਰੀਦਾ। ਇਸ ਤਰ੍ਹਾਂ ਦੇ ਹੋਰ ਕੰਮ, ਕਈ ਵਾਰੀ ਗਰੀਬੀ ਦੇ ਵਿੱਚ ਐਕਸੀਡੈਂਟ ਹੋ ਜਾਂਦੇ। ਐਕਸੀਡੈਂਟ ਇਸ ਮੁਲਕ ਵਿੱਚ ਬਹੁਤ ਹੁੰਦੇ ਆ, ਸਾਰੇ ਮੁਲਕਾਂ ਤੋਂ ਤਕਰੀਬਨ ਤਕਰੀਬਨ ਜ਼ਿਆਦਾ ਹੀ ਆ। ਤੇ ਕਈ ਵਾਰੀ ਜਦੋਂ ਐਕਸੀਡੈਂਟ ਹੁੰਦਾ, ਪਿੰਡ ਵਾਲੇ ਸਾਰੇ ਲੋਕ ਉਹਦੀ ਮਦਦ ਕਰ ਦਿੰਦੇ ਆ, ਕਿਉਂਕਿ ਉਹ ਸਮਾਂ ਬੜਾ ਔਖਾ ਹੁੰਦਾ। ਤੇ ਜਦੋਂ ਅਗਲਾ ਹਸਪੀਟਲ ਜਾ ਕੇ ਜਦੋਂ ਸਾਰੇ ਪੈਸੇ ਮੁੱਕ ਜਾਂਦੇ ਆ, ਇੱਦਾਂ ਦੇ ਬਹੁਤ ਸਾਰੇ ਮਰੀਜ਼ ਹੁੰਦੇ ਜਿਨ੍ਹਾਂ ਨੂੰ ਅਸੀਂ ਹੈਂਡਲ ਕਰੀਦਾ, ਫਿਰ ਉਹਨਾਂ ਦਾ ਐਂਡ 'ਤੇ ਹੀ ਉਹਨਾਂ ਦਾ ਇਲਾਜ ਕਰਾ ਕੇ ਕੰਮ ਤੇ ਕਾਰ ਜੋਗਾ ਲਾ ਦਈਦਾ। ਜਾਂ ਕਿਸੇ ਕੋ ਕੰਮ ਕਰਨ ਦੀ ਕੈਪੇਬਿਲਿਟੀ ਹੈ ਕੁਛ ਨਹੀਂ, ਉਹਨਾਂ ਨੂੰ ਰੇਹੜੀ ਰੂੜੀ ਵਗੈਰਾ ਵੀ ਲਾ ਦਈਦੀ ਹੈ ਤਾਂ ਕਿ ਅਗਲਾ ਆਪਣੇ ਪੈਰਾਂ 'ਤੇ ਖੜ੍ਹੇ ਆਪਣੇ ਆਪ ਕਮਾਉਣ ਜੋਗਾ ਹੋ ਜਾਏ।
ਤਾਂ ਲਗਾਤਾਰ ਸਾਰੇ ਵੀਰ ਜਿਹੜੇ ਆ ਇੱਥੇ ਪਹੁੰਚੇ ਨੇ, ਸੇਵਾ ਕਰ ਰਹੇ ਹੋ, ਤਾਂ ਮਨ 'ਚ ਇੱਕ ਕਹਿ ਸਕਦੇ ਹਾਂ ਕਿ ਸੇਵਾ ਪ੍ਰਤੀ ਕਾਫੀ ਜ਼ਿਆਦਾ ਇੱਕ ਖੁਸ਼ੀ ਵੀ ਹੁੰਦੀ ਹੈ ਕਿ ਜੋ ਆਪਣੇ ਪੰਜਾਬੀ ਪੰਜਾਬੀ ਨਾਲ ਖੜਦਾ, ਕਿਉਂਕਿ ਤੇ ਦੁੱਖ ਦੀ ਘੜੀ ਇਹ ਆ ਕਿ ਪੰਜਾਬ ਤੇ ਜਦੋਂ ਇਹੋ ਜਿਹੀ ਆਫਤ ਆਈ ਤਾਂ ਬਾਹਰੋਂ ਕੋਈ ਨਹੀਂ ਨਾਲ ਖੜਾ। ਤਾਂ ਤੁਸੀਂ ਲਗਾਤਾਰ ਸੇਵਾ ਕਰ ਰਹੇ ਹੋ, ਕਿਵੇਂ?
ਜੀ, ਬੜੀ ਖੁਸ਼ੀ ਹੁੰਦੀ ਹੈ ਜੀ ਜਦੋਂ ਕਿਸੇ ਦੇ ਦੁੱਖ ਦੇ ਨਾਲ ਆਪਾਂ ਆ ਕੇ ਸਿਰਫ ਖੜੇ ਹੀ ਹੋ ਜਾਈਏ ਨਾ, ਤੇ ਅਗਲੇ ਦਾ ਹੌਸਲਾ ਜਿਹੜਾ ਹੈਗਾ ਉਹ ਡਬਲ ਹੋ ਜਾਂਦਾ ਕਿ ਸਾਡਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ। ਅਸੀਂ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਇੱਥੇ ਆਉਣ ਦਾ ਗੁਰੂ ਸਾਹਿਬ ਨੇ ਸਾਨੂੰ ਮੌਕਾ ਦਿੱਤਾ, ਅਸੀਂ ਇਹਨਾਂ ਦੇ ਨਾਲ ਆ ਕੇ ਖੜੇ ਹੋਏ ਹਾਂ। ਅਸੀਂ ਭਰਪਾਈ ਤੇ ਨਹੀਂ ਕਰ ਸਕਦੇ, ਪਰ ਜ਼ਖਮਾਂ ਤੇ ਮੱਲਮ ਲਾਉਣ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਤਿੰਨੇ ਸੰਸਥਾਵਾਂ ਮਿਲ ਕੇ।
ਤਾਂ ਅੱਜ 11 ਲੱਖ ਦੇ ਚੈੱਕ ਜਿਹੜੇ ਇੱਥੇ?
ਅੱਜ ਇੱਥੇ 11 ਲੱਖ ਦੇ ਚੈੱਕ ਜਿਹੜੇ ਹੈਗੇ ਆ ਉਹ ਵੰਡੇ ਜਾ ਰਹੇ ਜੀ ਦੋ ਪਿੰਡਾਂ ਦੇ ਵਿੱਚ ਜੀ।
ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਨੁਕਸਾਨ ਜਿਹੜਾ ਇਸ ਪਿੰਡਾਂ ਦਾ, ਇਹਨਾਂ ਪਿੰਡਾਂ ਦਾ ਖਾਸ ਕਰਕੇ ਹੋਇਆ, ਕਿਉਂਕਿ ਮਾਝੇ ਨੂੰ ਜ਼ਿਆਦਾਤਰ ਨੁਕਸਾਨ ਕਹਿ ਸਕਦੇ ਹਾਂ, ਕਿਉਂਕਿ ਜਿੱਦਾਂ ਪਿੱਛੋਂ ਪਾਣੀ ਆਉਂਦਾ ਸੀਗਾ, ਹੜ੍ਹ ਆਉਂਦੇ ਤੇ ਅੱਗਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਜਿਹੜਾ ਮਾਝਾ ਹੁੰਦਾ ਸੀ।
ਦੇਖੋ, ਅਸੀਂ ਇਹਦੇ 'ਚ ਸਿਰਫ ਇੱਕੋ ਗੱਲ ਕਹਿ ਕੇ ਔਰ ਕਰਾਂਗੇ ਕਿ ਬਈ ਸਾਡੀ ਕਿਸੇ ਜਾਨ ਦਾ ਨੁਕਸਾਨ ਨਹੀਂ ਹੋਇਆ। ਅਸੀਂ ਦੇਖੇ ਸਾਰਿਆਂ ਨਾਲੋਂ ਵੱਡੀ ਗੱਲ ਆ। ਮਾਲ ਦਾ ਨੁਕਸਾਨ ਤਾਂ ਚਲੋ ਭਰਪਾਈ ਹੋ ਸਕਦੀ ਹੈ, ਹਨਾ। ਇਹ ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਕਿ ਜ਼ਖਮਾਂ ਤੇ ਥੋੜ੍ਹਾ ਜਿਹਾ ਮੱਲਮ ਹੀ ਕਹਿ ਸਕਦੇ ਹਾਂ, ਬਸ ਇਹੀ ਕਰ ਰਹੇ ਹਾਂ, ਹੋਰ ਕੀ ਹੋ ਸਕਦਾ, ਹਨਾ।
ਤਾਂ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਜੋ ਸੰਸਥਾ ਵੱਲੋਂ ਜਿਹੜੀ ਵੱਡੀ ਮਦਦ ਇੱਥੇ ਕੀਤੀ ਜਾ ਰਹੀ, ਉੱਥੇ ਸਾਡੇ ਨਾਲ ਭੈਣ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਕਿ ਕਿੰਨਾ ਲੰਬੇ ਸਮੇਂ ਤੋਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿਉਂਕਿ ਜਿੱਦਾਂ ਕਿ ਅੱਜ 11 ਲੱਖ ਦੇ ਚੈੱਕ ਵੰਡੇ ਜਾ ਰਹੇ ਆ, ਡੀਜ਼ਲ ਵੀ ਪਹਿਲਾਂ ਕਹਿੰਦੇ ਦਿੱਤਾ, ਤਾਂ ਪੰਜਾਬ ਭਰ ਦੇ ਵਿੱਚ ਹੀ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਤਾਂ ਕਿੱਥੇ ਕਿੱਥੇ ਹੁਣ ਤੱਕ ਜਿਹੜੀ ਸੇਵਾ ਜਿਹੜੀ ਆ ਕਰਕੇ ਆਏ?
Educate Punjab Project ਵੱਲੋਂ ਪਿਛਲੇ 22 ਅਗਸਤ ਤੋਂ ਲਗਾਤਾਰ ਜਿਹੜੀਆਂ ਇਹ ਸੇਵਾਵਾਂ ਜਾਰੀ ਨੇ, ਜਿਹਦੇ ਵਿੱਚ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਅਲੱਗ-ਅਲੱਗ ਥਾਵਾਂ ਤੇ ਜਾ ਕੇ ਸੇਵਾਵਾਂ ਨਿਭਾਈਆਂ ਗਈਆਂ। ਖਾਸ ਕਰਕੇ ਜੋ ਵੱਡਾ ਯੋਗਦਾਨ ਫਿਰੋਜ਼ਪੁਰ ਦੇ ਅਤੇ ਅੰਮ੍ਰਿਤਸਰ ਦੇ ਇਹਨਾਂ ਇਲਾਕਿਆਂ ਵਿੱਚ ਕੀਤਾ ਗਿਆ। 22 ਅਗਸਤ ਤੋਂ ਲਗਾਤਾਰ ਟੀਮ ਜਿਹੜੀ ਆ ਫੀਲਡ ਦੇ ਵਿੱਚ ਗਰਾਊਂਡ ਜ਼ੀਰੋ ਤੇ ਜਾ ਕੇ ਸੇਵਾ ਨਿਭਾ ਰਹੀ ਹੈ ਔਰ ਉਹਦੇ ਵਿੱਚ ਜਿੱਥੇ ਸ਼ੁਰੂਆਤ ਦੇ ਵਿੱਚ ਜੋ ਲੋੜੀਂਦਾ ਸਮਾਨ ਸੀ ਉਹ ਦਿੱਤਾ ਗਿਆ, ਪਸ਼ੂਆਂ ਦਾ ਅਚਾਰ, ਚਾਰਾ, ਇਹ ਸਭ ਕੁਝ ਪ੍ਰੋਵਾਈਡ ਕੀਤਾ ਗਿਆ ਤੇ ਉਹਦੇ ਨਾਲ ਨਾਲ ਫਿਰ ਸੇਵਾ ਨੂੰ ਸੁਖਾਲੇ ਢੰਗ ਨਾਲ ਅਤੇ ਸਿਸਟਮੈਟਿਕ ਵੇ ਦੇ ਕਰਨ ਦੇ ਨਾਲ ਦੇ ਲਈ ਉਹਦੇ ਲਈ 12 ਪਿੰਡਾਂ ਨੂੰ ਸਾਂਭ ਸੰਭਾਲ ਦੀ ਉਹਨਾਂ ਦੀ ਜ਼ਿੰਮੇਵਾਰੀ ਲਈ ਗਈ। ਉਹਨਾਂ 12 ਪਿੰਡਾਂ ਵਿੱਚੋਂ ਦੋ ਪਿੰਡ ਜਿਹੜੇ ਨੇ ਅੰਮ੍ਰਿਤਸਰ ਦੇ ਨੇ, ਕੜਿਆਲ ਤੇ ਨੇਪਾਲ, ਜਿਹਦੇ ਵਿੱਚ ਅੱਜ ਅਸੀਂ ਖੜੇ ਹਾਂ। ਤੇ ਇਸ ਤੋਂ ਪਹਿਲਾਂ ਜੋ ਸੇਵਾਵਾਂ ਹੋਈਆਂ ਨੇ ਫਿਰੋਜ਼ਪੁਰ ਇਲਾਕੇ ਦੇ ਵਿੱਚ, ਜਿੱਥੇ ਉੱਥੇ ਐਸੈਂਸ਼ੀਅਲਸ ਜਿਹੜੇ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ, ਮੈਡੀਕਲ ਕੈਂਪਸ ਹੋ ਗਿਆ, ਫੋਗਿੰਗ, ਸੈਨੀਟਾਈਜੇਸ਼ਨ ਹੋ ਗਈ। ਉਸ ਤੋਂ ਇਲਾਵਾ ਜਿਹੜੇ 1000 ਕਿਸਾਨਾਂ ਨੂੰ ਤਕਰੀਬਨ 1.5 ਕਰੋੜ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਦਿੱਤੀ ਗਈ ਹੈ ਸਹਾਇਤਾ ਵਜੋਂ, ਤਾਂ ਕਿ ਉਹ ਆਪਣੀ ਜਿਹੜੀ ਫਸਲ ਹੈਗੀ ਹੈ ਉਹਨੂੰ ਬੀਜ ਸਕਣ। ਤੇ ਜਿਹੜੇ ਬੱਚੇ ਉਹਨਾਂ ਪਰਿਵਾਰਾਂ ਦੇ ਬੱਚੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਨਾਲ ਸੰਬੰਧਿਤ ਨੇ, ਜਿਨ੍ਹਾਂ ਦੀਆਂ ਫਸਲਾਂ ਖਤਮ ਹੋ ਗਈਆਂ, ਇਨਕਮ ਖਤਮ ਹੋ ਗਈ, ਤਾਂ ਉਹਨਾਂ ਦੇ ਲਈ ਜਿਹੜਾ ਫੀਸ ਜਿਹੜੀ ਹੈ ਉਹਨਾਂ ਲਈ ਬੜੀ ਇੰਪੋਰਟੈਂਟ ਪਾਰਟ ਹੈਗਾ, ਕਿਉਂਕਿ ਅਸੀਂ ਦੋ ਚੀਜ਼ਾਂ ਤੇ ਫੋਕਸ ਕਰਦੇ ਹਾਂ, ਇੱਕ ਫਸਲ ਤੇ ਇੱਕ ਬੱਚਿਆਂ ਦੀ ਪੜ੍ਹਾਈ। ਕਿਉਂਕਿ ਜੇ ਫਸਲ ਹੋਏਗੀ ਤਾਂ ਕਿਸਾਨ ਖੜਾ ਹੋਏਗਾ, ਜੇ ਬੱਚਿਆਂ ਦੀ ਪੜ੍ਹਾਈ ਹੋਏਗੀ ਤੇ ਪੰਜਾਬ ਖੜਾ ਹੋਏਗਾ। ਸੋ ਸਾਡਾ ਫੋਕਸ ਹੈ ਕਿ ਇਹਨਾਂ ਫਸਲ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ ਤੇ ਫੋਕਸ ਕਰਕੇ ਇੱਕ ਤਾਂ ਕਿਸਾਨਾਂ ਨੂੰ ਸਪੋਰਟ ਕੀਤੀ ਜਾਵੇ ਤੇ ਇੱਕ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ, ਕਿਉਂਕਿ 6 ਮਹੀਨੇ ਰਹਿ ਗਏ ਨੇ ਇੱਕ ਸੈਸ਼ਨ ਦੀ ਕੰਪਲੀਸ਼ਨ ਦੇ ਲਈ। ਸੋ ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਬੱਚਾ ਮਿਡ ਆਫ the session ਜਿਹੜਾ ਉਹ ਆਪਣੀ ਪੜ੍ਹਾਈ ਛੱਡੇ, ਸਿਰਫ ਇਸ ਕਰਕੇ ਛੱਡੇ ਕਿ ਉਹਦੇ ਕੋਲ ਪੈਸੇ ਨਹੀਂ ਹੈਗੇ। ਸੋ ਅਸੀਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੇ ਹਾਂ। 370 ਬੱਚਿਆਂ ਦੀਆਂ ਤਕਰੀਬਨ 47 ਲੱਖ ਰੁਪਏ ਦੀਆਂ ਫੀਸਾਂ ਦਿੱਤੀਆਂ ਜਾ ਚੁੱਕੀਆਂ ਨੇ ਔਰ ਇਹ ਸਾਨੂੰ ਤਕਰੀਬਨ 5-600 ਬੱਚਿਆਂ ਦੀਆਂ ਫੀਸਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਸੋ ਇਹ ਸਾਰੀਆਂ ਜਿਹੜੀਆਂ ਸੇਵਾਵਾਂ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਤੇ ਇਸ ਤੋਂ ਇਲਾਵਾ 18 ਦੁਧਾਰੂ ਪਸ਼ੂ ਜਿਹੜੇ ਨੇ ਉਹ ਵੀ ਜਿਹੜੇ ਪੰਜਾਬ ਦੇ ਵਿੱਚ ਵੰਡੇ ਗਏ ਨੇ। ਸੋ ਇਹਨਾਂ ਸਾਰਿਆਂ ਦਾ ਇੱਕੋ ਇੱਕ ਮਕਸਦ ਹੈ ਕਿ ਪੰਜਾਬ ਨੂੰ ਮੁੜ ਪੈਰਾਂ ਤੇ ਖੜਾ ਕਰਕੇ ਉਹਨੂੰ ਫਿਰ ਤੋਂ ਹਰਾ ਭਰਾ ਕਰਨਾ। ਪੰਜਾਬ ਜੋ ਕਿ ਇੱਕ ਖੁਸ਼ਹਾਲ ਪ੍ਰਦੇਸ਼ ਹੈ ਤੇ ਉਸੇ ਤਰ੍ਹਾਂ ਖੁਸ਼ਹਾਲੀ ਨਾਲ ਫਿਰ ਆਪਣਾ ਜੀਵਨ ਜਿਹੜੇ ਲੋਕੀ ਬਤੀਤ ਕਰਨ, ਕਿਉਂਕਿ ਹਮੇਸ਼ਾ ਇਹ ਮਿਹਨਤਕਸ਼ ਇਨਸਾਨ ਨੇ, ਕਦੇ ਮੰਗਦੇ ਨਹੀਂ, ਪਰ ਸਾਡਾ ਫਰਜ਼ ਬਣਦਾ ਕਿ ਜੇ ਕਿਸੇ ਤੇ ਕੋਈ ਮੁਸੀਬਤ ਆਈ ਹੈ ਤੇ ਅਸੀਂ ਆਪ ਨਾਲ ਆ ਕੇ ਖੜੇ ਹੋ ਕੇ ਉਹਨਾਂ ਨੂੰ ਸਪੋਰਟ ਕਰੀਏ।
ਤਾਂ ਬਹੁਤ ਵਧੀਆ ਗੱਲ ਹੈ ਜੀ। ਤਾਂ ਸਾਡੇ ਨਾਲ ਜੋ ਇੱਥੇ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਆਪਾਂ ਇੱਕ ਸਵਾਲ ਜ਼ਰੂਰ ਹੋਰ ਲੈਣਾ ਚਾਹਾਂਗੇ, ਕਿਉਂਕਿ ਅਸੀਂ ਵੀ ਕਈ ਘਰਾਂ 'ਚ ਗਏ ਹਾਂ, ਕਈ ਚੰਗੇ ਘਰ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਦੀ ਪੈਲੀ ਦੀ ਗੱਲ ਕਰੀਏ ਤਾਂ 60-60 ਕਿੱਲੇ ਪੈਲੀ ਵੀ ਸੀਗੀ, ਲੇਕਿਨ ਘਰ ਜਿਹੜੇ ਆ ਉਹਨਾਂ ਦੇ ਬਿਲਕੁਲ ਤਹਿਸ ਨਹਿਸ ਹੋ ਚੁੱਕੇ ਸੀਗੇ। ਤਾਂ ਉਹਨਾਂ ਦਾ ਇੱਕੋ ਗੱਲ ਕਹਿਣੀ ਸੀਗੀ, ਬੜੀ ਕਹਿ ਸਕਦੇ ਹਾਂ ਕਿ ਭਾਵੁਕ ਹੋਣ ਕਰਨ ਵਾਲੀ ਗੱਲ ਹੈ। ਉਹਨਾਂ ਕਹਿਣਾ ਸੀਗਾ ਕਿ ਅਸੀਂ ਕਿਸੇ ਕੋਲ ਮੰਗ ਨਹੀਂ ਸਕਦੇ, ਕਿਉਂਕਿ ਕਹਿੰਦੇ ਕਿ ਸਾਡਾ ਆਪਣਾ ਜਿਹੜਾ 60 ਕਿੱਲੇ ਜ਼ਮੀਨ ਹੈ, ਲੇਕਿਨ ਰਾਸ਼ਨ ਤਾਂ ਬਹੁਤ ਵੰਡਿਆ ਪੰਜਾਬੀਆਂ ਨੇ ਖਾਸ ਤੌਰ ਦੇ ਉੱਤੇ, ਲੇਕਿਨ ਕਹਿੰਦੇ ਕਿ ਹਾਲਾਤ ਇਹੋ ਜਿਹੇ ਬਣ ਚੁੱਕੇ ਆ ਕਿ ਅਸੀਂ ਖੁਦ ਕਿਸੇ ਦੀ ਮਦਦ ਕਰਨ ਵਾਲੇ ਸੀਗੇ, ਲੇਕਿਨ ਸਾਡੇ ਕੋਲ ਇਸ ਵਕਤ ਆਪਣਾ ਘਰ ਖੜਾ ਕਰਨ ਜੋਗੇ ਪੈਸੇ ਨਹੀਂ ਆ। ਤਾਂ ਅਸੀਂ ਸਿਰਫ ਇੱਕ ਵੀਡੀਓ ਜ਼ਰੂਰ ਉਹਨਾਂ ਨੇ ਬਣਵਾਈ ਕਿ ਅਗਰ ਕੋਈ ਦੇਖੇ ਤਾਂ ਜ਼ਰੂਰ ਸਾਡੇ ਤੱਕ ਪਹੁੰਚ ਕਰ ਸਕੇ। ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਇੱਕ ਤਰਫਾ ਜੱਟ ਜਿਹੜਾ ਆਪ ਜੋ ਸਮਾਜ ਨੂੰ ਦੇਣ ਵਾਲਾ, ਤਾਂ ਆਪ ਕਿਤੇ ਨਾ ਕਿਤੇ ਅੱਜ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ ਕਿ ਉਹਦਾ ਜਿਹੜਾ ਘਰ ਚੱਲਣਾ ਜਿਹੜਾ ਕਾਫੀ ਔਖਾ ਹੈ, ਕਿਉਂਕਿ ਜ਼ਮੀਨ ਤਾਂ ਹੈਗੀ ਆ ਲੇਕਿਨ ਉਸ ਨੂੰ ਵਾਹਣ ਜੋਗੇ ਪੈਸੇ ਜਾਂ ਫਿਰ ਉਹ ਜਿਹੜਾ ਖਰਚਾ ਜਿਹੜਾ, ਕਿਉਂਕਿ ਇੱਕ ਨਾ ਜਦੋਂ ਕਟਾਈ ਹੁੰਦੀ ਆ ਤਾਂ ਉਸ ਦੇ ਵਿੱਚ ਜੱਟ ਨੇ ਸੋਚਿਆ ਹੁੰਦਾ ਕਿ ਹੁਣ ਆਹ ਖਰਚਾ ਕਰਾਂਗੇ, ਭੈਣ ਦਾ ਵਿਆਹ ਕਰਾਂਗੇ ਜਾਂ ਘਰ ਦੇ ਵਿੱਚ ਇਹ ਹਾਲਾਤ ਹੋਣਗੇ, ਤਾਂ ਉਹ ਇੱਕ ਸਮਾਂ ਇੱਕ ਪਲ ਕਿਵੇਂ ਵੇਖਦੇ?
ਬਿਲਕੁਲ ਉਸੇ ਨੂੰ ਹੀ ਦੇਖਦੇ ਹੋਏ ਸਾਡੇ ਗੁਰੂਆਂ ਨੇ ਪੂਰਨੇ ਹੀ ਇਹੀ ਪਾਏ ਸੀਗੇ ਤੇ ਉਹੀ ਦਾਸ ਜਾਂ ਦਾਸ ਦੀ ਜਿਹੜੀ ਅਸੀਂ ਸਾਰੇ ਇਕੱਠੇ ਹੋਏ ਹਾਂ ਇੱਥੇ, ਇਹ ਜਿਹੜੀ ਸੇਵਾ ਕਰ ਰਹੇ ਹਾਂ ਉਸੇ ਹਿਸਾਬ ਨਾਲ ਕਰ ਰਹੇ ਹਾਂ। ਅੱਜ ਉਹ ਵਿਚਾਰੇ ਭਾਵੇਂ 60-60 ਕਿੱਲੇ ਉਹਨਾਂ ਦੇ ਡੁੱਬ ਗਏ ਪਾਣੀ 'ਚ, ਕਾਰ ਖੇਤੀਆਂ 'ਚ ਖਤਮ ਹੋ ਗਈਆਂ ਸਾਰੀਆਂ, ਤੇ ਉਹਨਾਂ ਨੂੰ ਹੀ ਅਸੀਂ ਦੇਣ ਵਾਸਤੇ ਤਾਂ ਕਿ ਇੱਕ ਵਾਰੀ ਫਿਰ ਪੈਰਾਂ ਤੇ ਖੜੇ ਹੋ ਜਾਣ ਤੇ ਫਿਰ ਅਗਲੇ ਵਿਸਾਖੀ ਤੇ ਫਿਰ ਦੁਬਾਰਾ ਆ ਜਾਣੀ ਜੀ ਇਹਨਾਂ ਦੀ। ਤੇ ਉਹਦੇ ਲਈ ਅੱਜ ਅਸੀਂ ਰਾਸ਼ਨ ਖਾਦ ਲਈ ਜਾਂ ਜੋ ਬੀਜ ਦੇਣੇ ਜਾਂ ਡੀਜ਼ਲ ਚਾਹੀਦਾ, ਇਹੀ ਕੁਝ ਅਸੀਂ ਪਿਛਲੇ 2 ਮਹੀਨਿਆਂ ਤੋਂ ਇਹੀ ਕੰਮ ਕਰ ਰਹੇ ਹਾਂ ਔਰ ਅਸੀਂ ਸਾਰੇ ਮਿਲ ਕੇ ਕੰਮ ਕਰ ਰਹੇ ਹਾਂ, ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਇਹ ਕੋਈ ਅਸੀਂ ਪ੍ਰੋਬਲਮ ਨਹੀਂ ਹੈ। ਮੇਰਾ ਖਿਆਲ ਹੈ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ ਤੇ ਇਹ ਸਾਰੇ ਦੁਬਾਰਾ ਖੜ੍ਹੇ ਹੋ ਜਾਣਗੇ ਔਰ ਆਪਾਂ ਸਾਰੇ ਰਲ ਕੇ ਫਿਰ ਹੋਰਾਂ ਦੀ ਮਦਦ ਵੀ ਕਰਾਂਗੇ, ਇਕੱਲੇ ਆਪਣੇ ਪੰਜਾਬ ਨੂੰ ਨਹੀਂ। ਪੰਜਾਬ ਤਾਂ ਸਾਡਾ ਦੁਨੀਆ 'ਤੇ ਰਾਜ ਕਰਨ ਵਾਲੀ ਕੌਮ ਹੈ। ਤੇ ਇਹ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ, ਮੈਂ ਆਪਣਾ ਇੰਗਲੈਂਡ ਛੱਡ ਕੇ ਤੇ ਇੱਥੇ ਜਾਂ ਮੇਰੇ ਵੀਰ ਸਕਾਟਲੈਂਡ ਛੱਡ ਕੇ ਇੱਥੇ ਆਪਾਂ ਆਏ ਹੋਏ ਹਾਂ ਔਰ ਇਹ ਸੇਵਾ ਕਰਨੀ ਹੈ, ਅਖੀਰਲੇ ਸਵਾਸ ਤੱਕ ਕਰਾਂਗੇ, ਸਭ ਨੂੰ ਪੈਰਾਂ 'ਤੇ ਖੜ੍ਹਾ ਕਰਾਂਗੇ। ਖਾਸ ਕਰ ਜਿਵੇਂ ਬੱਚੀਆਂ ਦੱਸਿਆ ਕਿ ਬੱਚਿਆਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾ ਕੇ ਤੇ ਫਿਰ ਵੱਡੀਆਂ ਵੱਡੀਆਂ ਕੁਰਸੀਆਂ 'ਤੇ ਬਿਠਾਵਾਂਗੇ ਤੇ ਫਿਰ ਬੜੀਆਂ ਮੁਸ਼ਕਲਾਂ ਆਸਾਨ ਹੋਣੀਆਂ ਸ਼ੁਰੂ ਹੋ ਜਾਣਗੀਆਂ। ਗੁਰੂ ਮਿਹਰ ਕਰੇਗਾ।
ਸਾਡੇ ਨਾਲ ਜਿਹੜੇ ਇੱਥੋਂ ਦੇ ਜਿਹੜੇ ਕਿਸਾਨ ਵੀ ਹੈਗੇ ਨੇ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਅੱਜ ਤੁਹਾਨੂੰ ਇੱਥੇ ਚੈੱਕ ਦਿੱਤੇ ਗਏ ਨੇ, ਤਾਂ ਕਿਵੇਂ ਵੇਖਦੇ ਹੋ, ਕਿਉਂਕਿ ਵੱਖ-ਵੱਖ ਸੰਸਥਾਵਾਂ ਜਿਹੜੀਆਂ ਇੱਥੇ ਇਕੱਠੀਆਂ ਹੋ ਕੇ ਜਿਹੜੀਆਂ ਮਦਦ ਕਰ ਰਹੀਆਂ ਨੇ, ਤਾਂ ਕਿੰਨਾ ਕੁ ਵਧੀਆ ਲੱਗਾ ਇਹ ਚੈੱਕ ਲੱਗੇ, ਕਿੰਨਾ ਕੁ ਜੋ ਤੁਹਾਡਾ ਮੁਸ਼ਕਲਾਂ ਦਾ ਹੱਲ ਹੋ ਸਕਦਾ?
ਜੋ ਸਾਡੀ ਮੁਸ਼ਕਲਾਂ ਹੱਲ ਕੀ, ਸਾਡੀ ਬਿਜਾਈ ਹੋ ਸਕੇਗੀ। ਜਦੋਂ ਦਾ ਪਾਣੀ ਆਇਆ ਉਦੋਂ ਤੋਂ ਹੀ ਇਹ ਦਲ ਖਾਲਸਾ ਵਾਲੇ, ਪ੍ਰੋਜੈਕਟ ਵਾਲੇ ਸਾਡੀ ਮਦਦ ਕਰ ਰਹੇ ਨੇ, ਸਾਡੇ ਨਾਲ ਖੜ੍ਹੇ ਨੇ, ਕਿਉਂਕਿ ਮੇਰੇ ਕੋਲ 11 ਕਿੱਲੇ ਥਾਂ ਠੇਕੇ 'ਤੇ ਜਿਹੜਾ ਸਾਰਾ ਹੀ ਖਰਾਬ ਹੋ ਚੁੱਕਾ ਸੀ। ਉਹ ਤੁਹਾਂ ਵੇਖਿਆ ਹੀ, ਆਪ ਹੀ ਹਾਲਾਤ ਵੇਖੇ ਸੀ ਉਹਦੇ। ਉਹਦੇ ਮੁਤਾਬਕ ਠੇਕਾ ਵੀ ਦੇ ਚੁੱਕਾ ਤੇ ਪੈਸਾ ਵੀ ਕੋਈ ਨਹੀਂ ਵੱਢਿਆ। ਬਿਜਾਈ ਕਰਨੀ ਔਖੀ ਹੋ ਚੁੱਕੀ ਸੀ ਤੇ ਬਿਜਾਈ ਕਰਨੀ ਔਖੀ ਹੋ ਚੁੱਕੀ ਸੀ। ਉਹਦੇ ਕਰਕੇ ਜੋ ਇਹਨਾਂ ਨੇ ਮਦਦ ਕੀਤੀ ਆ, ਬਹੁਤ ਵਧੀਆ ਮਦਦ ਕੀਤੀ ਆ। ਅੱਗੇ ਤੇਲ ਵੀ ਦਿੱਤਾ ਏ ਤੇ ਅੱਜ ਵੀ ਜੋ ਕਰ ਰਹੇ ਆ, ਇਹ ਚੈੱਕ ਵੀ ਵੰਡ ਰਹੇ ਆ।
ਇਹ ਤੁਹਾਡੇ ਨਾਂ ਦਾ ਚੈੱਕ ਜਿਹੜਾ ਇੱਥੇ ਦਿੱਤਾ ਗਿਆ, ਤਾਂ ਇਸ ਦੇ ਨਾਲ ਕਿੰਨੀ ਕੁ ਤੁਹਾਡੀ ਸਹਾਇਤਾ?
ਸਾਡੀ ਬਹੁਤ ਸਹਾਇਤਾ ਹੋ ਜਾਏਗੀ ਇਹਦੇ ਨਾਲ, ਕਣਕ ਸਾਡੀ ਸੌਖੀ ਬਿਜਾਈ ਹੋ ਜਾਏਗੀ ਤੇ ਬਾਕੀ ਜੋ ਵੀ ਆ ਸਮਾਂ ਪਰਿਵਾਰ ਦੇ ਵਿੱਚ ਵੀ ਫਾਇਦਾ ਹੋ ਜਾਏਗਾ, ਕਿਉਂਕਿ ਦੋ ਬੇਟੀਆਂ ਮੇਰੀਆਂ ਉਹ ਪੜ੍ਹਦੀਆਂ ਸਕੂਲੇ, ਉਹਨਾਂ ਦੀ ਮਦਦ ਵੀ ਹੋ ਜਾਏਗੀ।
ਪੜ੍ਹਾਈ ਵੱਲੋਂ ਵੀ ਇਹਨਾਂ ਨੇ ਕਿਹਾ ਕਿ ਜਿਹੜੇ ਵੀ
ਪੜ੍ਹਾਈ ਵੱਲੋਂ ਵੀ ਮਦਦ ਕੀਤੀ ਜਾਵੇਗੀ, ਕਿਉਂਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ ਭਾਈ ਹੁਣੀ ਤੇ ਸਾਡੀ ਸਹਾਇਤਾ ਕਰ ਰਹੇ ਨੇ।
ਮਨ 'ਚ ਕੋਈ ਰੋਸ਼?
ਨਹੀਂ, ਰੋਸ ਨਹੀਂ ਹੈਗਾ ਮਨ ਵਿੱਚ, ਬਹੁਤ ਸਹਾਇਤਾ ਕੀਤੀ ਇਹਨਾਂ, ਅੱਗੇ ਤੇਲ ਵੀ ਵੰਡਿਆ ਏ, ਅੱਜ ਵੀ ਚੈੱਕ ਵੰਡੇ ਆ। ਇਹਦੇ ਕਰਕੇ ਸਾਡਾ ਵੀ ਥੋੜ੍ਹਾ ਸਾਹ ਸੌਖਾ ਹੋ ਜਾਏਗਾ, ਕਿਉਂਕਿ ਸਮੇਂ ਦੇ ਮੁਤਾਬਕ।
ਹੜ੍ਹ ਆਏ ਸੀਗੇ ਤਾਂ ਉਦੋਂ ਮਨ 'ਚ ਕਾਫੀ ਡਰ ਸੀਗਾ, ਜਿੱਦਾਂ ਕਿ ਤੁਸੀਂ ਉਦਣ ਵੀ ਕਿਹਾ ਕਿ ਰੋਣ ਆਉਂਦਾ ਸੀਗਾ, ਲੇਕਿਨ ਹੁਣ ਪਰਮਾਤਮਾ ਦਾ ਸ਼ੁਕਰ ਕਰਦੇ ਹੋ ਕਿ ਇੱਦਾਂ ਦੇ ਜਿਹੜੇ ਵੀਰਾਂ।
ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰੀਦਾ ਸਵੇਰੇ ਸ਼ਾਮ, ਕਿਉਂਕਿ ਭਾਜੀ ਹੁਣ ਆਣ ਕੇ ਬਹੁਤ ਮਦਦ ਕੀਤੀ ਆ। ਕਿ ਉਹ ਉਸ ਟਾਈਮ ਜੋ ਹਾਲਤ ਸੀ ਉਹ ਬਹੁਤ ਮਾੜੀ ਸੀ, ਅੱਜ ਹਾਲਾਤ ਉਹਦੇ ਨਾਲ ਠੀਕ ਹੋ ਚੁੱਕੇ ਨੇ, ਕਿਉਂਕਿ ਸਾਡੀ ਤੇਲ ਵੀ ਮਿਲ ਗਿਆ, ਬਿਜਾਈ ਵੀ ਹੋ ਜਾਏਗੀ, ਬੇਟੀਆਂ ਦੀ ਫੀਸਾਂ ਵੀ ਦਿੱਤੀਆਂ ਜਾਣਗੀਆਂ। ਇਹਦੇ ਮੁਤਾਬਕ ਸਾਡੇ ਨਾਲ ਬਹੁਤ ਹੀ ਵਧੀਆ ਭਾਜੀ ਹੁਣਾਂ ਕੀਤਾ।
ਤਾਂ ਹੋਰ ਵੀ ਕਿਸਾਨ ਮੌਜੂਦ ਨੇ, ਤਾਂ ਤੁਹਾਨੂੰ ਵੀ ਇੱਥੇ ਚੈੱਕ ਮਿਲਿਆ ਜੀ, ਕਿਵੇਂ ਵੇਖਦੇ ਇਸ ਸੰਸਥਾ ਦੀ ਸੇਵਾ?
ਅਸੀਂ ਪਿੰਡ ਨੇਪਾਲ ਤੋਂ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦੇ, ਮਦਦ ਕੀਤੀ ਸਾਡੀ ਇਹਨਾਂ, ਪਾਣੀ ਆਇਆ ਹੋਇਆ ਜੀ ਤੇ ਮਹਾਰਾਜ ਨੇ ਕਿਰਪਾ ਕੀਤੀ, ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਤੇ ਮਦਦ ਕੀਤੀ। ਚਲੋ ਸਾਡੀ ਬਿਆਈ ਵਧੀਆ ਹੋ ਜੂਗੀ ਇਹਨਾਂ ਨਾਲ, ਮਾਲਕ ਦੀ ਕਿਰਪਾ ਹੋਈ ਨੇ। ਬਹੁਤ ਧੰਨਵਾਦ ਜੀ ਇਹਨਾਂ ਦਾ ਬਹੁਤ ਜ਼ਿਆਦਾ। ਹਾਂਜੀ।
ਸੋਚਿਆ ਸੀ ਪੰਜਾਬ ਦੇ ਤੁਹਾਡੇ ਇਹੋ ਜਿਹੇ ਹਾਲਾਤ ਹੋਣਗੇ?
ਨਹੀਂ, ਇਹ ਤਾਂ ਸੋਚਿਆ ਨਹੀਂ। ਚਲੋ ਸਤਿਗੁਰ ਦੇ ਮਿਹਰ ਹੈ ਕਿ ਚਲੋ ਭਾਣਾ ਵਰਤਿਆ ਇੱਦਾਂ ਜਿਹੜੀ ਗੱਲ ਹੈ। ਬਾਕੀ ਬੜਾ ਕਿਰਪਾ ਕੀਤੀ ਇਹਨਾਂ ਨੇ ਸਾਨੂੰ ਇੰਨਾ ਕਿ ਚਲੋ ਦੇ ਦਿੱਤਾ, ਸਾਡਾ ਸਾਹ ਸੌਖਾ ਹੋ ਜਾਊਗਾ। ਮਹਾਰਾਜ ਦੀ ਕਿਰਪਾ ਇਹਨਾਂ ਦੀ ਬਹੁਤ, ਬਾਬਾ ਦਵੇ ਇਹਨਾਂ ਨੂੰ ਮਾਲਕ।
ਮੇਰਾ ਨਾਮ ਰਾਜਿੰਦਰ ਸਿੰਘ ਹੈ ਜੀ, ਮੇਰਾ ਪਿੰਡ ਕੜਿਆਲ ਹੈ ਜੀ ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਇਹਨਾਂ ਨੇ ਸਾਡੀ ਆ ਕੇ ਬਾਂਹ ਫੜੀ ਹੈ ਜੀ। ਵੇਖੋ ਜੀ, ਬੀਜਣ ਦਾ ਸਾਨੂੰ ਦਿਖਦਾ ਸੀ ਵੀ ਕਿੱਥੋਂ ਤੇਲ ਲਿਆਉਣਾ, ਕੀ ਕਰਨਾ। ਝੋਨੇ ਦੇ ਉੱਤੇ ਸਾਰੀ ਆਸ ਹੁੰਦੀ ਹੈ ਬੱਚਿਆਂ ਦੀਆਂ ਫੀਸਾਂ ਦੀ, ਜਾਂ ਆਪਾਂ ਹੋਰ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਆਪਾਂ ਪਹਿਲਾਂ ਲਿਖ ਕੇ ਜਾਂ ਆਪਣੇ ਦਿਮਾਗ ਦੇ ਵਿੱਚ ਆਪਾਂ ਸਲਾਹ ਕਰ ਲੈਂਦੇ ਹਾਂ ਵੀ ਆਪਾਂ ਝੋਨੇ ਤੋਂ ਆਹ ਕੰਮ ਕਰਾਂਗੇ। ਪਰਮਾਤਮਾ ਨੇ ਉਸ ਚੀਜ਼ 'ਤੇ ਲਿਆ ਕੇ ਸਾਨੂੰ ਮਾਰਿਆ ਜਿੱਥੇ ਫਸਲਾਂ ਪੱਕੀਆਂ ਦੇ ਉੱਤੇ ਪਾਣੀ ਜਿਹੜਾ ਸਾਡੇ ਚੜ੍ਹਿਆ। ਤੁਸੀਂ ਇਹਨਾਂ ਦੇ ਉੱਥੇ ਗਏ, ਉੱਥੇ ਇਹਨਾਂ ਦੇ ਲਾਗੇ ਮੇਰੀ ਪੈਲੀ ਵੀ ਲਾਗੇ ਸੀਗੀ, 2.5 ਕਿੱਲੇ ਥਾਂ ਹੈ ਸਿਰਫ, ਠੀਕ ਹੈ ਜੀ, ਜਿਹੜਾ ਟੋਟਲੀ ਹੀ ਜਿਹੜਾ ਬਿਲਕੁਲ ਖਤਮ ਹੋ ਚੁੱਕਾ ਜੀ, ਠੀਕ ਹੈ ਜੀ। ਇਹਨਾਂ ਨੇ ਸਾਨੂੰ ਚੈੱਕ ਦੇ ਕੇ ਤੇ ਹੁਣ ਸਾਨੂੰ ਇਹ ਹੋ ਰਿਹਾ ਵੀ ਆਪਾਂ ਹੁਣ ਬਿਜਾਈ ਕਰ ਸਕਦੇ ਹਾਂ, ਸਾਡੀ ਬਿਜਾਈ ਜਿਹੜੀ ਆ ਉਹ ਸੌਖੀ ਹੋ ਜਾਏਗੀ। ਬੱਚਿਆਂ ਦੀ ਜਿਹੜੀ ਫੀਸ ਹੈ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਫਾਰਮ ਭਰ ਕੇ ਤੇ ਅਸੀਂ ਤੁਹਾਡੇ ਬੱਚਿਆਂ ਦੀ ਫੀਸ ਦੇਵਾਂਗੇ। ਸਾਨੂੰ ਬਹੁਤ ਹੀ ਇਹਨਾਂ ਦਾ ਮੈਂ ਹੱਥ ਜੋੜ ਕੇ ਸ਼ੁਕਰਗੁਜ਼ਾਰ ਕਰਦਾ, ਮੇਰੇ ਕੋਲ ਬਚਨ ਨਹੀਂ ਹੈਗੇ ਇਹਨਾਂ ਨੂੰ ਕਹਿਣ ਜੋਗੇ ਕਿ ਆਪਾਂ ਇਹਨਾਂ ਦਾ ਸ਼ੁਕਰਗੁਜ਼ਾਰ ਕਿਹਨਾਂ ਲਫ਼ਜ਼ਾਂ ਦੇ ਨਾਲ ਕਰੀਏ ਜਿਹੜਾ ਇੱਥੋਂ ਤੱਕ ਸਾਡੀ ਸਹਾਇਤਾ ਕਰ ਰਹੇ ਨੇ।
ਕਿਸਾਨ ਆਪਣੀ ਫਸਲ ਪੁੱਤਾਂ ਵਾਂਗੂ ਪਾਲਦਾ ਤੇ ਜਦੋਂ ਪਲੀ ਪਲਾਈ ਫਸਲ ਇਸ ਤਰ੍ਹਾਂ ਦੇ ਨਾਲ ਰੁੜੀ, ਨੁਕਸਾਨ ਹੋਇਆ ਹੈ, ਕਿੰਨਾ ਕੁ ਉਸ ਵੇਲੇ ਮਨ ਚ ਦੁੱਖ?
ਦੇਖੋ ਜੀ, ਮੈਂ ਤੁਹਾਨੂੰ ਬੋਲ ਕੇ ਦੱਸ ਹੀ ਨਹੀਂ ਸਕਦਾ ਜੀ ਵੀ ਕਿੰਨਾ ਕੁ ਅਸੀਂ ਆਪਣੇ ਆਪ ਦੇ ਵਿੱਚ ਘਰੇ ਬੈਠੇ ਵੀ ਕੀ ਕਰਾਂਗੇ, ਵੀ ਆਪਣੀ ਜਿਹਦੇ ਉੱਤੇ ਆਪਣਾ ਸਾਰਾ ਕੁਝ ਆਪਾਂ ਡਿਪੈਂਡ ਸੀਗੇ ਉਹੀ ਸਾਰਾ ਕੁਝ ਖਤਮ ਹੋ ਜੇ ਤੇ ਫਿਰ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਠੀਕ ਹੈ ਜੀ, ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਆਪਣਾ ਟੋਟਲ ਹੀ ਜਿਹੜਾ ਉਹ ਸੁਪਨੇ ਲਾ ਲਓ ਜਾਂ ਕੁਝ ਵੀ ਲਾ ਲਓ, ਚਕਨਾਚੂਰ ਹੋ ਚੁੱਕੇ ਸੀ। ਹਾਂਜੀ, ਹੁਣ ਸਾਨੂੰ ਇਹਨਾਂ ਦੇ ਬਾਂਹ ਫੜਨ ਦੇ ਨਾਲ ਸਾਨੂੰ ਆਸ ਹੋਈ ਹੈ ਕਿ ਅਸੀਂ ਕਣਕ ਬੀਜਾਂਗੇ, ਠੀਕ ਹੈ ਜੀ, ਬੱਚਿਆਂ ਦੀ ਫੀਸ ਇਹਨਾਂ ਨੇ ਦੇ ਦੇਣੀ ਹੈ ਜੀ, ਸਾਡਾ ਕੁਛ ਨਾ ਕੁਛ ਜਿਹੜੀ ਸਹਾਇਤਾ, ਸਾਡੀ ਹੈਲਪ ਜਿਹੜੀ ਉਹ ਹੋ ਜਾਏ।
ਤਾਂ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇਹ ਕਿਸਾਨ ਨੇ ਜਿਨ੍ਹਾਂ ਦੀ ਮਦਦ ਇੱਥੇ ਕੀਤੀ ਗਈ ਹੈ। ਤਾਂ ਦੱਸ ਦਈਏ ਹਾਲ ਤੇ ਘੜਿਆਲ ਪਿੰਡ, ਇਹ ਦੋ ਪਿੰਡ ਨੇ ਅਜਨਾਲੇ ਅਧੀਨ ਆਉਂਦੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜੀ ਇੱਥੇ ਸੇਵਾ ਕੀਤੀ ਗਈ, 11 ਲੱਖ ਰੁਪਏ ਦੀ ਰਾਸ਼ੀ ਇਹਨਾਂ ਦੋ ਪਿੰਡਾਂ ਦੇ ਵਿੱਚ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਡੀਜ਼ਲ ਜੋ ਹੈ ਉਹ ਵੀ ਇਹਨਾਂ ਪਿੰਡਾਂ ਦੇ ਵਿੱਚ ਦਿੱਤਾ ਗਿਆ ਸੀਗਾ। ਦੱਸ ਦਈਏ ਕਿ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਇਹਨਾਂ ਇਲਾਕਿਆਂ ਦੇ ਵਿੱਚ ਹੋਇਆ ਸੀਗਾ, ਜਿਸ ਤੋਂ ਬਾਅਦ ਕਿ ਇਹ ਸੰਸਥਾ ਵੱਲੋਂ ਆ ਕੇ ਇੱਥੇ ਲੋਕਾਂ ਦੀ ਜਿਹੜੀ ਆ ਬਾਂਹ ਫੜੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, jagbani ਟੀਵੀ, ਪਿੰਡ ਘੜਿਆਲ।